ਬਿਨਾਂ ਚਾਸ਼ਨੀ, ਬਿਨਾਂ ਘਿਓ, ਬਿਨਾਂ ਮਲਾਈ, ਬਿਨਾਂ ਖੋਆ ਆਪਾਂ ਜਿਹੜਾ ਬਿਨਾਂ ਗੈਸ ਜਲਾਏ ਬਰਫੀ ਤਿਆਰ ਕਰ ਲਈ ਆ। ਬਹੁਤ ਹੀ ਟੇਸਟੀ ਤੇ ਅਮੇਜ਼ਿੰਗ ਬਰਫੀ ਬਣ ਕੇ ਤਿਆਰ ਹੋਈ ਆ। ਤੁਸੀਂ ਵੀ ਇਸ ਤਰ੍ਹਾਂ ਬਣਾ ਸਕਦੇ ਹੋ। ਇਹਦੇ ਨਾਲ ਹੱਡੀਆਂ ਮਜ਼ਬੂਤ ਹੁੰਦੀਆਂ ਤੇ ਬਹੁਤ ਹੈਲਦੀ ਆ। ਅੱਧੀਆਂ ਬਰਫੀਆਂ ਅਸੀਂ ਖਾ ਵੀ ਲਈਆਂ ਤੇ ਬਰਫੀ ਬਹੁਤ ਹੀ ਜ਼ਿਆਦਾ ਸੌਫਟ ਬਣੀ ਆ। ਆਪਾਂ ਤੋੜ ਕੇ ਵੀ ਦੇਖ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ ਇਹਦਾ ਟੈਕਸਚਰ ਕਿੰਨਾ ਜ਼ਿਆਦਾ ਵਧੀਆ ਬਣਿਆ ਹੈ। ਬਹੁਤ ਹੀ ਜ਼ਿਆਦਾ ਸੌਫਟ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣੀ ਆ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਬਰਫੀ, ਉਹ ਵੀ ਬਿਨਾਂ ਗੈਸ ਜਲਾਏ। ਪਹਿਲਾਂ ਵੀ ਆਪਾਂ ਬਣਾਈ ਸੀਗੀ, ਹੁਣ ਵੀ ਬਣਾਵਾਂਗੇ ਬਰਫੀ ਇਦਾਂ ਦੀ ਕਿ ਤੁਸੀਂ ਮਿਠਾਈ ਵੀ ਖਾਓਗੇ, ਤੁਹਾਨੂੰ ਟੇਸਟੀ ਵੀ ਲੱਗੂਗੀ ਤੇ ਇਹਦੇ ਵਿੱਚ ਬਹੁਤ ਸਾਰੇ ਫਾਇਦੇ ਵੀ ਨੇ। ਤੁਹਾਡੀਆਂ ਹੱਡੀਆਂ ਵਾਸਤੇ ਬਹੁਤ ਮਜ਼ਬੂਤੀ ਹੈ। ਇਹਦੇ ਵਿੱਚ ਕੈਲਸ਼ੀਅਮ, ਫਾਈਬਰ ਤੇ ਵਿਟਾਮਿਨਸ ਨੇਗੇ, ਕਿਉਂਕਿ ਆਪਾਂ ਇਦਾਂ ਦੀ ਬਰਫੀ ਬਣਾਵਾਂਗੇ ਜਿਹਦੇ ਨਾਲ ਤੁਹਾਨੂੰ ਬੁਖਾਰ, ਥਕਾਨ, ਤੁਹਾਡੇ ਸਰੀਰ ਦੀ ਥਕਾਵਟ ਸਾਰਾ ਕੁਝ ਦੂਰ ਹੋ ਜਾਊਗਾ। ਤੁਸੀਂ ਕੁਛ ਦਿਨ ਇਹ ਬਰਫੀ ਖਾਓ, ਨਾਲੇ ਤਾਂ ਤੁਸੀਂ ਮਿਠਾਈ ਖਾਓਗੇ ਤੇ ਨਾਲੇ ਤਾਂ ਤੁਹਾਡੀ ਸਿਹਤ ਵਧੀਆ ਹੋਊਗੀ। ਇਹਦੇ ਨਾਲ ਆਪਾਂ ਬਰਫੀ ਬਣਾਉਂਦੇ ਹਾਂ। ਲੋ ਜੀ, ਅੱਜ ਆਪਾਂ ਬਣਾਉਣ ਜਾ ਰਹੇ ਹਾਂ ਬਰਫੀ ਬਹੁਤ ਹੀ ਟੇਸਟੀ ਵਾਲੀ, ਉਹ ਵੀ ਬਿਨਾਂ ਗੈਸ ਜਲਾਏ, ਬਿਨਾਂ ਕਿਸੇ ਫਾਲਤੂ ਕੰਮ ਕੀਤੇ। ਆਪਾਂ ਲਏ ਆ ਇੱਕ ਵੱਡੀ ਕੌਲੀ ਮਖਾਣੇ, ਉਸ ਤੋਂ ਥੋੜ੍ਹੇ ਜਿਹੇ ਆਪਾਂ ਅੱਧੀ ਕੌਲੀ ਲਈ ਆ ਬਦਾਮ। ਇਹਨਾਂ ਨੂੰ ਛਿੱਲ ਲਿਆ ਸੀਗਾ ਭਿਓ ਕੇ ਮੈਂ, ਤੇ ਬਾਅਦ 'ਚ ਬਿਲਕੁਲ ਪਾਣੀ ਇਹਨਾਂ ਦਾ ਸੁਕਾਤਾ ਸੀਗਾ, ਪਾਣੀ ਨਹੀਂ ਹੋਣਾ ਚਾਹੀਦਾ। ਤੁਸੀਂ ਜਿਹੜਾ ਬਦਾਮ ਦੀ ਜਗ੍ਹਾ ਤੁਸੀਂ ਕਾਜੂ ਵੀ ਲੈ ਸਕਦੇ ਹੋ, ਉਹਦੇ ਨਾਲ ਵੀ ਟੇਸਟ ਵਧੀਆ ਆਉਂਦਾ ਏ। ਮੈਂ ਬਦਾਮ ਲਏ ਆ, ਮੇਰੇ ਕੋਲ ਬਦਾਮ ਸੀਗੇ। ਤਿੰਨੋਂ ਹੀ ਚੀਜ਼ਾਂ ਚਾਹੀਦੀਆਂ ਆਪਾਂ ਨੂੰ, ਇਸ ਤੋਂ ਜ਼ਿਆਦਾ ਕੁਝ ਵੀ ਨਹੀਂ ਚਾਹੀਦਾ ਹੈਗਾ। ਅੱਧੀ ਕੌਲੀ ਮੈਂ ਚੀਨੀ ਦੀ ਲਈ ਆ, ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਲੈ ਸਕਦੇ ਹੋ। ਇੱਕ ਇਲਾਇਚੀ ਲਈ ਆ, ਇਹਦੇ ਨਾਲ ਟੇਸਟ ਵਧੀਆ ਹੋ ਜਾਊਗਾ। ਮਖਾਣੇ ਜ਼ਿਆਦਾ ਨੇਗੇ, ਛੋਟਾ ਹੈ ਕੱਪ, ਇਸ ਲਈ ਆਪਾਂ ਪਹਿਲਾਂ ਬਦਾਮ ਤੇ ਚੀਨੀ ਪੀਸ ਲੈਂਦੇ ਹਾਂ ਬਿਲਕੁਲ ਬਰੀਕ। ਉਸ ਤੋਂ ਬਾਅਦ ਮਖਾਣੇ ਜਿਹੜੇ ਬਚ ਗਏ ਉਹ ਪੀਸ ਲਵਾਂਗੇ, ਕੁਛ ਕੁ ਇਹਦੇ ਨਾਲ ਪੀਸ ਲੈਂਦੇ ਹਾਂ। ਸਾਰਾ ਕੁਛ ਆਪਾਂ ਇਕੱਠਾ ਹੀ ਪੀਸ ਲਵਾਂਗੇ, ਬਹੁਤ ਜ਼ਿਆਦਾ ਮੁਸ਼ਕਿਲ ਕੰਮ ਨਹੀਂ ਕਰਨਾ ਹੈਗਾ। ਆਪਾਂ ਇਹਨੂੰ ਪੀਸ ਲੈਂਦੇ ਹਾਂ ਤੇ ਬਾਕੀ ਜਿਹੜੇ ਰਹਿ ਗਏ ਉਹ ਵੀ ਪੀਸ ਲਵਾਂਗੇ। ਬਿਲਕੁਲ ਬਰੀਕ ਪਾਊਡਰ ਬਣਾ ਲੈਣਾ ਤੁਸੀਂ ਇਹਨਾਂ ਦਾ। ਕੁਛ ਨਹੀਂ ਕਰਨਾ ਹੈਗਾ, ਬਸ ਪਕਾਉਣਾ ਨਹੀਂ ਹੈਗਾ ਕੁਛ ਵੀ, ਗੈਸ ਨਹੀਂ ਜਲਾਉਣਾ ਹੈਗਾ, ਸਿਰਫ ਆਪਾਂ ਇਹਨਾਂ ਨੂੰ ਪੀਸਣਾ ਹੈ। ਤੁਸੀਂ ਚਾਹੋ ਚੀਨੀ ਦੀ ਜਗ੍ਹਾ ਦੇਸੀ ਖੰਡ ਵੀ ਪਾ ਸਕਦੇ ਹੋ। ਇੰਨਾ ਕੁ ਧਿਆਨ ਰੱਖਿਓ ਕਿ ਚੀਨੀ ਬਿਲਕੁਲ ਬਰੀਕ ਪੀਸਣੀ ਚਾਹੀਦੀ ਹੈ, ਇਹਦੇ ਵਿੱਚ ਕਣ ਨਹੀਂ ਹੋਣੇ ਚਾਹੀਦੇ ਚੀਨੀ ਦੇ, ਨਹੀਂ ਤਾਂ ਫਿਰ ਬਰਫੀ ਦੇ ਵਿੱਚ ਆਉਣਗੇ। ਜਾਂ ਫਿਰ ਚੀਨੀ ਤੁਹਾਨੂੰ ਲੱਗਦਾ ਹੈ ਨਹੀਂ ਪੀਸੀ ਜਾਊਗੀ ਤਾਂ ਤੁਸੀਂ ਜਿਹੜੀ ਚੀਨੀ ਆ ਸਭ ਤੋਂ ਪਹਿਲਾਂ ਪੀਸ ਲਓ, ਕੱਲੀ ਪੀਸ ਲਓ। ਤੇ ਬਾਕੀ ਦੇ ਮਖਾਣੇ ਵੀ ਆਪਾਂ ਜਿਹੜੇ ਪੀਸ ਲਵਾਂਗੇ ਜਿਹੜੇ ਬਚ ਗਏ ਸੀਗੇ।
ਮੈਂ ਥੋੜ੍ਹਾ ਜਿਹਾ ਨਾਲ ਹੀ ਲੈ ਕੇ ਪੀਸ ਲਿਆ ਸੀਗਾ। ਇਕੱਲੇ ਮਖਾਣੇ ਜਿਹੜੇ ਤੁਸੀਂ ਜਦੋਂ ਤੱਕ ਰੋਸਟ ਨਹੀਂ ਕਰਦੇ ਹੈਗੇ, ਇਕੱਲੇ ਮਖਾਣੇ ਆ ਜਿਹੜੇ ਘੱਟ ਪੀਸੇ ਜਾਣਗੇ ਤੁਹਾਡੇ। ਤੁਸੀਂ ਚਾਹੋ ਤਾਂ ਰੋਸਟ ਵੀ ਕਰ ਸਕਦੇ ਹੋ। ਸਾਰਾ ਕੁਛ ਆਪਾਂ ਲੈ ਲਿਆ, ਚੀਨੀ ਵੀ ਲੈ ਲਈ, ਮਖਾਣੇ, ਬਦਾਮ। ਤੇ ਹੁਣ ਆਪਾਂ ਇਹਦਾ ਜਿਹੜਾ ਬਰਫੀ ਦਾ ਡੋ ਬਣਾ ਲੈਂਦੇ ਹਾਂ, ਬਰਫੀ ਦਾ ਆਟਾ ਜਾਂ ਗੁੰਨ ਲੈਂਦੇ ਹਾਂ ਤਾਂ ਕਿ ਬਰਫੀ ਜੰਮ ਜਾਵੇ। ਉਹਦੇ ਲਈ ਤੁਸੀਂ ਉਬਾਲੀ ਵਾਲਾ ਦੁੱਧ ਲੈ ਲੈਣਾ ਹੈ, ਚਾਹੇ ਠੰਡਾ ਹੋਵੇ ਚਾਹੇ ਗਰਮ ਹੋਵੇ। ਥੋੜ੍ਹਾ ਜਿਹਾ ਪਾ ਕੇ ਆਪਾਂ ਇਹਦਾ ਆਟਾ ਜਿਹਾ ਬਣਾ ਲਵਾਂਗੇ। ਪਹਿਲਾਂ ਇੰਨਾ ਕੁ ਪਾਵਾਂਗੇ ਕਿ ਬਿਲਕੁਲ ਇਹ ਆਟੇ ਦੀ ਤਰ੍ਹਾਂ ਬਣ ਜਾਵੇ, ਸ਼ੇਪ ਆ ਜਾਵੇ। ਬਹੁਤ ਜ਼ਿਆਦਾ ਨਹੀਂ ਪਾਉਣਾ ਹੈਗਾ ਇੱਕਦਮ, ਫਿਰ ਨਹੀਂ ਪਤਲਾ ਬਣ ਜਾਊਗਾ। ਤੇ ਇਹਦੀ ਆਪਾਂ ਬਰਫੀ ਜਮਾ ਲੈਂਦੇ ਹਾਂ। ਹੁਣ ਬਿਲਕੁਲ ਆਪਣਾ ਬਣ ਕੇ ਤਿਆਰ ਹੋ ਗਿਆ, ਇਸ ਤਰ੍ਹਾਂ ਦਾ ਬਣ ਗਿਆ ਇਹ। ਕੋਈ ਵੀ ਭਾਂਡਾ ਲੈ ਲੈਣਾ, ਉਹਦੇ 'ਚ ਤੁਸੀਂ ਬਰਫੀ ਜਮਾ ਲਓ ਇਹਦੀ। ਤੁਸੀਂ ਕੋਈ ਵੀ ਪਲੇਟ ਟਰੇ ਲੈ ਸਕਦੇ ਹੋ। ਮੈਂ ਇੱਕ ਥਾਲ ਲੈ ਲਿਆ, ਇਹਦੇ ਸਾਰੇ ਪਾਸੇ ਜਿੱਥੇ ਆਪਾਂ ਬਰਫੀ ਜਮਾਉਣੀ ਆ ਘੀ ਲਗਾ ਦੇਵਾਂਗੇ ਚੰਗੀ ਤਰ੍ਹਾਂ। ਤੇ ਬਰਫੀ ਜਿਹੜੀ ਵੀ ਸ਼ੇਪ 'ਚ ਤੁਸੀਂ ਸੈੱਟ ਕਰਨੀ ਆ, ਜਿੰਨੀ ਕੁ ਮੋਟੀ ਰੱਖਣੀ ਆ, ਸੈੱਟ ਕਰ ਦੇਵਾਂਗੇ। ਬਰਫੀ ਆਪਾਂ ਸੈੱਟ ਕਰ ਲਈ ਆ ਤੇ ਇਹਨੂੰ ਇੱਕ ਘੰਟੇ ਲਈ ਫਰਿੱਜ ਦੇ ਵਿੱਚ ਰੱਖ ਦੇਵਾਂਗੇ ਜੰਮਣ ਵਾਸਤੇ। ਇੰਨੇ ਟਾਈਮ 'ਚ ਇਹ ਜੰਮ ਕੇ ਤਿਆਰ ਹੋ ਜੂਗੀ। ਬਰਫੀ ਤੇ ਤੁਸੀਂ ਕੋਈ ਵੀ ਡਰਾਈ ਫਰੂਟ ਲਗਾਉਣੇ ਆ ਲਗਾ ਸਕਦੇ ਆ, ਇੱਦਾਂ ਵੀ ਤੁਸੀਂ ਜਿਹੜੀ ਬਰਫੀ ਆ ਰੱਖ ਸਕਦੇ ਹੋ। ਆਪਾਂ ਥੋੜ੍ਹੇ ਜਿਹੇ ਪਿਸਤਾ ਕੱਟੇ ਸੀਗੇ, ਉਹ ਲਗਾ ਦੇਵਾਂਗੇ। ਇਹਦੇ ਨਾਲ ਲੁੱਕ ਬਹੁਤ ਵਧੀਆ ਹੋ ਜੂਗੀ ਤੇ ਖਾਣ 'ਚ ਟੇਸਟ ਵੀ ਵਧੀਆ ਆਊਗਾ। ਇਹਦੇ ਤੇ ਸੈੱਟ ਕਰ ਦੇਵਾਂਗੇ। ਬਰਫੀ ਹੈ ਜਿਹੜੀ ਆਪਣੀ ਜੰਮ ਕੇ ਤਿਆਰ ਹੋ ਗਈ ਹੈ, ਇਹਨੂੰ ਆਪਾਂ ਕੱਟ ਲੈਂਦੇ ਹਾਂ। ਇੱਕ ਘੰਟਾ ਹੋ ਗਿਆ ਏ। ਸਾਈਡਾਂ ਹਟਾ ਦੇਵਾਂਗੇ ਆਪਾਂ, ਬਿਲਕੁਲ ਫਿਨਿਸ਼ਿੰਗ ਦੇਣ ਵਾਸਤੇ ਬਹੁਤ ਹੀ ਵਧੀਆ ਹੋ ਜੂਗੀ ਉਹਦੇ ਨਾਲ। ਸਾਈਡਾਂ ਥੋੜ੍ਹੀਆਂ ਥੋੜ੍ਹੀਆਂ ਹਟਾ ਦੇਵਾਂਗੇ ਆਪਾਂ, ਬਿਲਕੁਲ ਇੱਕੋ ਸਾਰ ਕਰ ਲਵਾਂਗੇ। ਆਰਾਮ ਨਾਲ ਕੱਟੀ ਜਾ ਰਹੀ ਹੈ, ਬਹੁਤ ਹੀ ਸੌਫਟ ਤੇ ਬਹੁਤ ਹੀ ਟੇਸਟੀ ਬਣੀ ਆ। ਤੁਸੀਂ ਜਿਹੜੀ ਵੀ ਸ਼ੇਪ 'ਚ ਕੱਟਣਾ ਚਾਹੋ ਉਸੇ ਸ਼ੇਪ 'ਚ ਇਹਨੂੰ ਕੱਟ ਸਕਦੇ ਹੋ। ਤੇ ਨੀਚੇ ਆਪਾਂ ਇਹਦੇ ਹਮੇਸ਼ਾ ਜਦੋਂ ਵੀ ਬਰਫੀ ਬਣਾਉਂਦੇ ਆ ਚਾਕੂ ਫੇਰ ਦਿੰਦੇ ਹੁੰਦੇ ਆ ਤਾਂ ਕਿ ਬਰਫੀ ਹੈ ਜਿਹੜੀ ਆਸਾਨੀ ਨਾਲ ਨਿਕਲ ਜਾਵੇ। ਬਰਫੀ ਆਪਣੀ ਆਸਾਨੀ ਨਾਲ ਨਿਕਲ ਗਈ ਆ, ਨੀਚੇ ਗਿਰ ਗਈ ਮੇਰੇ ਤੋਂ। ਤੇ ਬਾਕੀ ਵੀ ਸੇਮ ਆਪਾਂ ਇਦਾਂ ਹੀ ਬਰਫੀਆਂ ਜਿਹੜੀਆਂ ਕੱਢ ਲਵਾਂਗੇ। ਬਹੁਤ ਹੀ ਟੇਸਟੀ ਬਣੀਆਂ ਨੇ ਤੇ ਖਾਣ 'ਚ ਬਹੁਤ ਸਵਾਦ ਨੇਗੀਆਂ ਤੇ ਦੇਖਣ 'ਚ ਜਿੰਨੀਆਂ ਜ਼ਿਆਦਾ ਵਧੀਆ ਨੇਗੀਆਂ। ਇਹਨਾਂ ਨੂੰ ਸਰਵ ਕਰ ਲੈਂਦੇ ਹਾਂ, ਸਾਰੀਆਂ ਬਰਫੀਆਂ ਇਦਾਂ ਹੀ ਕੱਢ ਲਵਾਂਗੇ ਆਪਾਂ। ਲੋ ਜੀ, ਬਰਫੀ ਆਪਣੀ ਬਣ ਕੇ ਤਿਆਰ ਹੋ ਗਈ ਹੈ, ਬਹੁਤ ਹੀ ਟੇਸਟੀ ਤੇ ਪਿਆਰੀ ਜਿਹੀ। ਤੁਸੀਂ ਦੇਖ ਸਕਦੇ ਹੋ ਇਹਦੀ ਲੁੱਕ ਬਿਲਕੁਲ ਬਹੁਤ ਵਧੀਆ ਬਣੀ ਆ ਤੇ ਖਾਣ 'ਚ ਬਹੁਤ ਜ਼ਿਆਦਾ ਟੇਸਟੀ ਆ ਤੇ ਬਣਾਉਣੀ ਬਹੁਤ ਜ਼ਿਆਦਾ ਆਸਾਨ ਆ। ਮੇਰੀ ਵੀਡੀਓਜ਼ ਤੁਹਾਨੂੰ ਕਿਵੇਂ ਲੱਗਦੀਆਂ ਹੁੰਦੀਆਂ ਲਾਈਕ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਦੀ ਨਾਲ ਬੈਲ ਆਈਕਨ ਦਬਾ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਵੀਡੀਓ ਤੁਹਾਨੂੰ ਮਿਲ ਸਕੇ।